ਸਮਾਨ ਲਈ ਹੋਇਆ ਸਮਾਨ।
ਪੱਟ ਹੋਣਿਆ, ਪੱਟ ਹੋਣਿਆ, ਪੱਟ ਹੋਣਿਆ,
ਪੱਟ ਹੋਣਿਆ, ਪੱਟ ਹੋਣਿਆ। ਮੈਂ ਤੇਰੀ ਤੂੰ ਮੇਰਾ,
ਮੈਂ ਤੇਰੀ ਤੂੰ ਮੇਰਾ ਜਾਵੀਂ ਵੇ।
ਪੁਣੇ ਵਿੱਚ ਲਾਈਆਂ ਤੋੜ ਨਿਭਾਈ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ।
ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ। ਓ ਓ ਓ
ਆਓ ਆਸ਼ਕਾਂ ਦਾ
ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਜਿਹੜਾ ਜਾਵੇ ਛੱਡ ਉਹਨੂੰ ਮਿਹਣਾ ਏ ਜਹਾਨ ਦਾ।
ਉਹ ਸਾਨੂੰ ਤੇਰੀ ਨੀ ਜੁਦਾਈ ਛੱਡਿਆ ਜੁਦਾਈ,
ਆ ਗਿਆ, ਆ ਗਿਆ। ਤੇਰੀ ਨੀ ਜੁਦਾਈ ਕਰ ਛੱਡਿਆ ਸ਼ੁਦਾਈ,
ਨਾਲ ਅਮਲਾ ਬਣਾ ਕੇ ਮੈਨੂੰ ਸੁੱਟਿਆ। ਓ ਤੇਰੇ ਨੀ
ਕਰਾਰਾ ਮੈਨੂੰ ਪੱਟਿਆ,
ਤੇਰੇ ਨੀ ਕਰਾਰਾ ਮੈਨੂੰ ਪੱਟਿਆ।
ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ,
ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਹੋ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਦੀਆਂ ਨਰਦਾ ਖਿਲਾਰ ਕੇ
ਇਸ਼ਕ ਵਾਲੇ ਪਾਸੇ ਦੀਆਂ ਨਜ਼ਰਾਂ ਖਿਲਾਰ ਕੇ, ਜਿੱਤ ਗਈ ਏ ਤੂੰ, ਅਸੀਂ ਬਹਿ ਗਏ ਬਾਜੀ ਹਾਰ ਕੇ।
ਮੈਨੂੰ ਦੇਖ ਕਮਜ਼ੋਰ ਤੇਰਾ ਚੱਲ ਗਿਆ ਜ਼ੋਰ, ਦੇਖ
ਜ਼ੋਰ ਤੇਰਾ ਚੱਲ ਗਿਆ ਜ਼ੋਰ,
ਮੇਰਾ ਲਹੂ ਤੂੰ ਸਰੀਰ ਵਿੱਚੋਂ ਚੱਟਿਆ।
ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚ ਖੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਓ ਚੱਲੋ ਫਿਰ ਆਪਾਂ ਹੁਣ
ਬਾਜਰੇ ਦਾ ਸਿੱਟਾ ਵੇ ਆਇਆ ਟਾਹਲੀ ਤੇ ਮਰੋੜਿਆ, ਬਾਜਰੇ ਦਾ ਮਾਹੀਆ ਰੁੱਖੜਾ ਜਾਂਦਾ ਮਾਹੀਆ ਵੇ ਅਸਾਂ ਟਾਹਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ,
ਸਿੱਟਾ,
ਸਿੱਟਾ ਵੇ ਅਸਾਂ ਟਾਹਲੀ ਤੇ ਮਰੋੜਿਆ, ਬਾਜਰੇ ਦਾ ਸਿੱਟਾ,
ਸਿੱਟਾ।
ਤੇ ਭਰਦੀ ਪਈ ਸੀ ਪਾਣੀ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਲੰਮਾ ਪੈਂਡਾ ਰਾਹੀ ਬਣ ਕੇ ਨੀ ਪਿਆਸੇ।
ਬਾਪੂ ਘੈਂਟ ਆ ਨਾ ਕੰਮ ਜੰਗੀਪੁਰਾ।
ਲੰਮਾ ਪੈਂਡਾ ਰਾਹੀ ਬਣ ਕੇ ਨੀ ਪਿਆਸੇ।
ਘੈਂਟ ਆ ਕੰਮ, ਘੈਂਟ ਆ।
ਉਹ ਪੱਲਾ ਨਾ ਕਰੇ, ਪੱਲਾ ਨਾ ਕਰੇ ਐਵੇਂ ਚੁੰਨੀ ਸਾੜ ਲਵੇਂਗੀ ਨੀ ਕੁੜੀਏ, ਤੇਰੇ ਘੁੰਡ ਵਿੱਚ ਬਲਦੇ ਦਿਸਦੇ ਜੋ ਅੰਗਿਆਰੇ।
ਬਹੁਤ ਸਿਰਾ ਬਾਈ, ਬਹੁਤ ਲਾਈਕ ਕਰਦੇ ਬੰਦਿਆਂ ਨੂੰ।
ਚੱਕੋ ਮੁੰਡਾ ਸਮਾਨ, ਹੋਰ ਸਮਾਨ ਚੱਕੋ ਯਾਰ। ਮੁੰਡੇ ਸਮਾਨ ਚੱਕਦੇ ਚੱਕਦੇ ਨਾਲ ਨਾਲ ਮਹਿਫਲ। ਵਾਹ ਵੀ ਮੁੰਡਿਓ।
ਵਿਗੜੇ ਹੋਏ ਯਾਰਾਂ ਦੀ ਮਹਿਫਲ ਮਾੜੀ ਆ ਮਿੱਤਰਾ, ਵਿਗੜੇ ਹੋਏ ਯਾਰਾਂ ਦੀ ਠਰਕੀ ਨੀ ਚੰਗਾ। ਪਿਓ ਹੈ ਜੋ ਧੀਆਂ ਦਾ, ਬਹੁਤਾ ਚਿਰ ਢਿੱਡ ਨਹੀਂ ਪਾਲਦਾ ਕਰਦੇ ਉਹ ਜੀਆਂ ਦਾ। ਰੱਖ ਕੇ ਬਨੇਰੇ ਉੱਤੇ, ਰੱਖ ਕੇ ਬਨੇਰੇ ਉੱਤੇ ਚੱਕ ਲਿਆ ਹੋ ਗਿਆ ਓਏ। ਚੰਗਾ ਓਏ, ਚੱਕ ਕੇ ਬੰਦੇ ਤੋਂ ਚੰਗਾ ਓਏ, ਚੱਕ ਕੇ ਬੰਦੇ ਤੋਂ। ਆਦਤ ਲੈ ਕੇ ਬਹਿ ਜਾਂਦੀ। ਬੜੇ ਚੁਸਤ ਚਲਾਕਾਂ ਦੀ ਵੀ ਬਾਜੀ ਪੁੱਠੀ ਪੈ ਜਾਂਦੀ। ਇੱਥੋਂ ਸੁਣ ਕੇ ਉੱਥੇ ਕਰਨੀ ਆਦਤ ਲੈ ਕੇ ਬਹਿ ਜਾਂਦੀ। ਬੜੇ ਚੁਸਤ ਚਲਾਕਾਂ ਦੀ ਵੀ ਬਾਜੀ ਪੁੱਠੀ ਪੈ ਜਾਂਦੀ। ਬਹੁਤੀ ਦੇਰ ਚੱਲਦਾ ਨਾ, ਬਹੁਤੀ ਦੇਰ ਚੱਲਦਾ ਨਾ ਚੁਗਲਾਂ ਦਾ ਧੰਦਾ ਓਏ, ਚੱਕਵੇਂ ਜਿਹੇ ਬੰਦੇ ਤੋਂ ਪਾਸਾ ਹੀ ਕੀਤਾ ਚੰਗਾ ਓਏ। ਚੱਕਵੇਂ ਜਿਹੇ ਬੰਦੇ ਤੋਂ ਪਾਸਾ ਹੀ ਕੀਤਾ ਚੰਗਾ ਓਏ।
ਆ ਬਾਈ ਦਾ ਵਿਆਹ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਬਾਈ। ਕੀ ਕਹਿਣਾ ਚਾਹੁੰਦੇ ਆ? ਘੈਂਟ ਆ ਕੰਮ।
ਚੱਕਵੇਂ ਜਿਹੇ ਬੰਦੇ ਤੋਂ। ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ,
ਵਿਆਹ ਵਾਲਾ ਮੁੰਡਾ,
ਵਿਆਹ ਵਾਲਾ ਮੁੰਡਾ। ਪਾਸਾ ਨਹੀਂ ਕੀਤਾ ਚੰਗਾ।
ਉਹ ਭਾਪੇ ਦਾ ਨਾਂ ਹੀ ਪਾ ਦਿਆ ਕਰ ਵਿੱਚ।
ਰੱਬ ਨੂੰ ਰੱਬ ਸਮਝ ਕੇ ਫੋਕੀ ਹੋਵੇ।
ਆਇਆ ਭਾਂਡੇ।
ਰੱਬ ਨੂੰ ਰੱਬ ਸਮਝ ਕੇ ਫੋਕੀ ਹਉਮੈ।
ਹਈ ਜਮਾਲ,
ਗੱਲਾਂ ਕਰੀਏ ਮੂੰਹ ਤੇ, ਹਈ ਜਮਾਲ।
ਤੱਕ ਤੱਕ ਤੂਤੀਆਂ, ਹਈ ਜਮਾਲ।
ਸਾਵਣ ਮੇ ਲੱਗ ਗਈ ਆਗ ਮੇਰਾ ਹੋ, ਲੱਗ ਗਈ ਆਗ ਮੇਰਾ ਹੋ।
ਓ ਲੁੱਟ ਗਿਆ ਮੈਂ ਸੋਹਣੀ ਤੇਰੇ ਪਿਆਰ ਮੇਂ, ਮਾਰ ਨਾ ਦੇਈਂ ਮੈਨੂੰ ਇੰਤਜ਼ਾਰ ਮੇਂ। ਮੇਰਾ ਇਕਰਾਰ ਸੁਣ ਕੇ ਦਿਲ ਕਰੇ ਚੂੰ ਚੈਂ ਚੂੰ ਚੈਂ ਚੈਂ, ਓ ਦਿਲ ਕਰੇ ਚੂੰ ਚੈਂ ਚੂੰ ਚੈਂ ਚੈਂ।
ਮੈਂ ਹੋ ਕੇ ਚੂੰ ਚੈਂ ਚੂੰ ਚੈਂ ਆਹ ਗੱਲਾਂ ਕਰ ਕਰਕੇ ਮੇਰਾ ਖੂਨ ਮਚਾਉਣਾ ਤੂੰ। ਦਿਲ ਪੁੱਛਿਆ ਲੋਹੜੀ ਦਾ, ਪੁੱਛਿਆ ਲੋਹੜੀ ਦਾ।
ਇਹ ਮੈਂ ਕਿੱਦਾਂ ਹੱਸਦੀ ਆਂ
ਗਹਿਣੇ ਦੇਖ ਕੇ, ਗਹਿਣੇ ਦੇਖ ਕੇ।
ਇਹ ਕਹੋ ਜਿਹਾ ਗਾਣਾ ਗਾਈ ਜਾਂਦੇ ਆ, ਹੋਰ ਕੋਈ ਗਾਓ।
तुम्हें दिल लगी भूल जानी पड़ेगी,
ਹੈਪੀ ਹੈਪੀ
भूल जानी पड़ेगी, कभी दिल किसी से लगा देखो, पे मेरे नाम तुम हंसोगे, कभी दिल किसी से लगा के तो देखो।
तुम्हें दिल लगी भूल जानी पड़ेगी, कभी दिल किसी से
ਲਗਾ
ਇਹਦਾ ਕੋਈ ਦੋਸ਼ ਨਹੀਂ, ਭਾਬੀ ਦਾ ਸੁਭਾਅ ਹੀ ਇਦਾਂ ਦਾ।
ਉਹ ਸੱਟ ਦਿਲ ਤੇ
ਲੱਗੀ ਏ, ਦੁੱਖ ਏ ਮਾਰਦਾ ਨੀ।
ਸੱਟ ਦਿਲ ਤੇ ਲੱਗੀ ਏ,
ਦੁੱਖ ਏ ਹੋ ਮਾਰਦਾ।
ਉਹ ਲੱਗਦਾ
ਇਹਦਾ ਕੋਈ ਇਲਾਜ ਨਹੀਂ।
ਲੱਗਦਾ ਵਿਆਹ ਕਰਵਾ ਕੇ
ਸੱਜਣਾ ਹੁਣ ਪਛਤਾਉਂਦਾ ਫਿਰਦਾ ਏ।
ਲੱਗਦਾ ਵਿਆਹ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ।
ਉਹ ਲੱਗਦਾ,
ਹੋ ਲੱਗਦਾ,
ਉਹ ਲੱਗਦਾ ਵਿਆਹ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ।
ਗਾਲਾਂ ਸਬਜ਼ੀਆਂ ਲੈ ਜਾਓ ਸਾਲੇ, ਪਛਤਾਵਾਂਗੇ ਕੋਈ ਨੀ। ਉਧਰ ਲੈ ਜਾਓ ਚੱਕ ਕੇ ਬਾਈ ਬਣਿਆ।
ਓਏ ਆ ਤਾਂ ਛੱਡ ਦੇ। ਚਲੋ ਯਾਰ ਸਿੱਖੋ ਸਬਜ਼ੀ।
ਵਿੱਚੋਂ ਪਿਆ ਮੜੰਗਾ ਤੇਰਾ ਨੀ ਜਦੋਂ ਮੋੜ ਤਮੂੜੀ ਆ। ਕਿੰਨਾ ਦੀ ਕੁੜੀ ਆ, ਕਿੰਨਾ ਦੀ ਕੁੜੀ ਆ ਭਾਬੀ, ਕਿੰਨਾ ਦੀ
ਬੱਲੇ ਚੂਹੇ ਦੀ ਕੁੜੀ ਆ ਭਾਜੀ।
ਦੁਬਾਰਾ ਦੁਬਾਰਾ। ਕਿੰਨਾ ਦੀ
ਕੁੜੀ ਆ ਭਾਬੀ, ਕਿੰਨਾ ਦੀ ਕੁੜੀ ਆ?
ਗੋਲ ਮੋਲ ਜਿਹਾ ਚਿਹਰਾ, ਵਿੱਚੋਂ ਪਿਆ ਮੜੰਗਾ ਤੇਰਾ ਜਦੋਂ ਮੋੜ ਤੋਂ ਮੁੜੀ ਆ।
ਕਿੰਨਾ ਦੀ ਕੁੜੀ ਆ ਭਾਬੀ, ਕਿੰਨਾ ਦੀ ਕੁੜੀ ਆ?
ਬੱਲੇ ਚੂਹੇ ਦੀ ਕੁੜੀ ਆ ਭਾਜੀ।
1 2 3 4, ਕਿੰਨਾ ਦੀ ਕੁੜੀ ਆ?
ਕਿਹਨਾਂ ਦੀ ਕੁੜੀ ਆ?
ਪਤਾ ਨਹੀਂ ਭਾਜੀ, ਅੱਧ ਤਾਂ ਵੇਖ ਕੇ ਲੰਘ
ਕੱਪੜੇ ਐਡ ਹਰੇ ਵਾਹੀ ਦੀ ਐ, ਧਰਮਿੰਦਰ ਦੇ ਕੱਪੜੇ ਜਿਵੇਂ ਹਰੇ ਵਾਹੀ ਦੀ ਐ, ਧਰਮਿੰਦਰ ਦੇ ਕੱਪੜੇ ਜਿਵੇਂ ਛੱਪੜ ਦੀ ਹਰੇ ਵਾਹੀ ਆ।
ਕਿੰਨਾ ਦੀ ਕੁੜੀ ਆ ਭਾਬੀ, ਕਿੰਨਾ ਦੀ ਕੁੜੀ ਆ? ਧਰਮਿੰਦਰ ਦੀ ਅੱਖ ਕਹਿੰਦੇ ਹੁਣ ਤਾਂ ਨਵੀਂ ਪਵਾਈ ਆ।
ਓਏ ਅੱਖਾਂ
ਜੁੜਿਆ ਨੀ ਬਈ, ਜੁੜਿਆ ਨੀ
ਬੜੇ।
ਜੁੜਿਆ ਨੀ ਬਈ, ਜੁੜਿਆ ਨੀ ਬਈ, ਜੁੜਿਆ ਨੀ ਬਈ, ਜੁੜਿਆ ਨੀ।
ਕੀ ਕਹਿੰਦਾ ਉਹ? ਹਾਂ ਨਵੀ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ।
ਸਾਡਾ ਕੰਮ ਟਰੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ, ਉਹ ਸਾਡਾ ਕੰਮ ਟਰੱਕਾਂ ਦਾ।
ਉਹਦੇ ਵੱਡ ਤੇ ਜੱਟ ਦੀ
ਅੜ ਗਈ ਗਰਾਰੀ ਸੀ, ਉਹਦੇ ਬਾਡੇ ਤੇ ਜੱਟ ਦੀ ਅੜ ਗਈ ਗਰਾਰੀ ਸੀ।
ਭਾਵੇਂ ਲੱਗੀ ਉਹਦੇ ਨਾਲ ਹਾਲੇ ਸੱਜਰੀ ਯਾਰੀ ਸੀ। ਉਹਨੂੰ ਰਾਣੀ ਹਾਰ ਲੈਤਾ,
ਉਹਨੂੰ ਰਾਣੀ ਹਾਰ ਲੈਤਾ,
ਉਹ ਪੈਂਦੀ ਸੱਟੇ ਲੱਖਾਂ ਦਾ।
ਕੁੜੀ ਲੁੱਟ ਪੁੱਟ ਕੇ ਲੈ ਗਈ, ਉਹ ਸਾਡਾ ਕੰਮ ਟਰੱਕਾਂ ਦਾ। ਕੁੜੀ ਲੁੱਟ ਪੁੱਟ ਕੇ ਲੈ ਗਈ, ਉਹ ਸਾਡਾ ਕੰਮ ਟਰੱਕਾਂ ਦਾ।
ਮੇਲੇ ਚ ਲੈਤਾ ਸੀ ਉਹਨੂੰ ਨਕਲਸ ਸੱਠਾਂ ਦਾ।
ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਸੀ ਲੱਖਾਂ ਦਾ। ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ।
ਇੰਨਾ ਕੰਮ ਝੜਕਾਂ ਬਾਈ ਦੀ ਸਰਫੇ ਦਾ ਖਾਈਦਾ,
ਦਾ ਹੁਣ
ਫੁਲਕਾ ਵੀ ਬਾਈ ਦੀ ਸਰਫੇ ਦਾ ਖਾਈਦਾ। ਨਾਲੇ ਦਿਖੇ ਬੁੜਿਆਂ ਨੂੰ ਗੋਰੇ ਮੂੰਹ ਨੀ ਲਾਈਦਾ। ਆਓ ਵੀ ਨੇ ਰੱਖਿਆ ਨਾ, ਦਿਲਜੀਤ ਨੇ ਰੱਖਿਆ ਨਾ, ਕੰਮ ਜੱਟਾਂ ਤੱਕਾਂ ਦਾ।
ਕੁੜੀ ਲੁੱਟ ਪੁੱਟ ਕੇ ਲੈ ਗਈ, ਉਹ ਸਾਡਾ ਕੰਮ ਟਰੱਕਾਂ ਦਾ। ਕੁੜੀ ਲੁੱਟ ਪੁੱਟ ਕੇ ਲੈ ਗਈ, ਸਾਡਾ ਕੰਮ ਟਰੱਕਾਂ ਦਾ।
ਸਾਡਾ ਕੰਮ।
ਬਰਾਂਡੇ ਵਿੱਚੋਂ ਆਇਆ ਪੈਗ ਬਰਾਂਡੀ ਵਾਲਾ ਮਾਰ ਕੇ, ਤੂੰ ਵੀ ਨੱਚੀ ਜਾਂਦੀ ਕੁੜੇ ਚੁੰਨੀ ਜੀ ਖਲਾਰ ਕੇ। ਬਰਾਂਡੇ ਵਿੱਚੋਂ ਆਇਆ ਪੈਗ ਬਰਾਂਡੀ ਵਾਲਾ ਮਾਰ ਕੇ, ਤੂੰ ਵੀ ਨੱਚੀ ਜਾਂਦੀ ਕੁੜੇ ਚੁੰਨੀ ਜੀ ਖਲਾਰ ਕੇ। ਉਹ ਤੇਰੀ ਮੇਰੀ ਬਣ ਗਈ ਜੋੜੀ, ਉਹ ਤੇਰੀ ਮੇਰੀ ਬਣ ਗਈ ਜੋੜੀ,
ਛੜਾ ਛੜੇ ਨੂੰ ਆਖੂ।
ਅੱਜ ਤੇਰਾ ਲੌਂਗ ਵਾਜੂ ਜਾਂ ਫਿਰ ਪੁੜਾ ਢੋਲ ਦਾ ਪਾਟੂ, ਤੇਰਾ ਲੌਂਗ ਵਾਜੂ ਜਾਂ ਫਿਰ ਪੁੜਾ ਢੋਲ ਦਾ ਪਾਟੂ, ਤੇਰਾ ਲੌਂਗ ਵਾਜੂ ਜਾਂ ਫਿਰ ਪੁੜਾ ਢੋਲ ਦਾ ਪਾਟੂ।
ਨਾਰੇ ਨਾਰੇ
ਨਾਰੇ ਜਿਹਦੇ ਹੇਠ ਕੋੜਾ ਮੋਢੇ ਤੇ ਦੁਨਾਲੀ ਨੀ,
ਪੱਗ ਬੰਨਦਾ ਜੇ ਆਉਣੇ ਮੋੜ ਵਾਲੀ ਨੀ, ਕੋੜਾ ਮੋਢੇ ਤੇ ਦੁਨਾਲੀ ਨੀ, ਲਾਲੀ ਉਹਦੇ ਵੈਲੀ ਨਾਲ ਯਾਰੀ ਨੀ,
ਜਿਹਦੇ ਹੇਠ ਲਾਲੀ ਇਹੋ ਜਿਹੇ ਵੈਲੀ ਨਾਲ ਯਾਰੀ ਨੀ, ਲਾਲੀ ਇਹੋ ਜਿਹੇ
ਵੈਲੀ ਨਾਲ ਯਾਰੀ ਨੀ।
ਉਹ ਜਿਹਦੀ
ਉਹ ਮੇਰਾ ਸਾਈਕਲ ਤੇ ਮੂਰੇ ਟੰਗੇ ਕੋਬਲੇ, ਜਿਹੜਾ ਕਹਿਣਾ ਆਵਾਜ਼ ਮਾਰੇ ਰੋਕ ਲੈ ਉਹ ਗਾ ਯਾਰ।
ਉਹ ਕਹਿੰਦੀ ਸੀ ਵੀ ਸਲੂਟ ਉਹਨੂੰ ਮਾਰਦਾ, ਉਹ ਮੈਂ ਕਹਿੰਦੀ ਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋੜਦਾ। ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਵੇ ਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਯਾਰ ਬੋਲਦਾ,
ਯਾਰ ਬੋਲਦਾ, ਯਾਰ ਬੋਲਦਾ, ਯਾਰ ਬੋਲਦਾ।
ਯਾਰ ਬੋਲਦਾ।
गुलाबी आंखें जो तेरी देखी,
शराबी ये दिल हो गया। संभालो मुझको ओ मेरे यारो, संभलना मुश्किल हो गया।
दिल में मेरी ख्वाब तेरे, तस्वीर जैसे हो दीवार पे। मैं लुट गया, मान के दिल का कहा, मैं कहीं का ना रहा। ओ मेरी ओ दिलरुबा, कैसा ये जादू तेरी आंखों का, मैं तेरा कातिल हो गया। गुलाबी आंखें
जो तेरी देखी,
शराबी ये दिल हो गया। संभालो मुझको ओ मेरे यारो, संभलना मुश्किल हो गया।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ।
ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ।
ਇੱਕ ਹੀ ਆਉਂਦਾ ਵੀਰ ਜੀ, ਇੱਕ ਹੀ ਆਉਂਦਾ ਵੀਰ ਜੀ, ਇਹਨੂੰ ਇੱਕ ਹੀ ਆਉਂਦਾ ਵੀਰ ਜੀ, ਇਹਨੂੰ ਇੱਕ ਹੀ ਆਉਂਦਾ ਵੀਰ ਜੀ, ਇਹਨੂੰ ਇੱਕ ਹੀ ਆਉਂਦਾ ਵੀਰ ਜੀ, ਵੀਰ ਜੀ, ਇਹਨੂੰ ਇੱਕ ਹੀ ਆਉਂਦਾ ਵੀਰ ਜੀ, ਇੱਕ ਹੀ ਆਉਂਦਾ ਵੀਰ ਜੀ, ਇੱਕ ਹੀ ਆਉਂਦਾ ਵੀਰ ਜੀ।
ਇੱਕ ਹੀ ਆਉਂਦਾ
ਇਹਨੂੰ ਛੱਡੀਏ ਵੀਰ ਜੀ, ਇਹਨੂੰ ਛੱਡੀਏ ਵੀਰ।
ਪੈਗ ਪੈਗ ਕਰਦੇ ਨੇ ਬੋਤਲ ਮੈਂ ਚਾੜੀ, ਨਵੀਂ ਦਾ ਸਾਨੂੰ ਛੱਡਣਾ ਨਹੀਂ, ਅਸੀਂ ਛੱਡੀ ਯਾਰੀ।